ਸਤਿਗੁਰੂ ਪੰਜਵੇਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦਾ ਸਮਾਂ ਸੀ। ਕਾਬੁਲ ਦੀ ਸੰਗਤ ਅੰਮ੍ਰਿਤਸਰ ਦਰਸ਼ਨ ਲਈ ਆ ਰਹੀ ਸੀ। ਰਸਤੇ ਵਿੱਚ ਉਹਨਾਂ ਨੂੰ ਇੱਕ ਗੁਰਸਿੱਖ ਅਤੇ ਉਸ ਦੀ ਪਤਨੀ ਮਿਲੇ। ਉਹ ਸਿੱਖ ਬੜੀ ਪ੍ਰੇਮ ਭਾਵਨਾ ਨਾਲ ਸੇਵਾ ਕਰ ਰਿਹਾ ਸੀ। ਕੋਈ ਥੱਕ ਜਾਂਦਾ ਤਾਂ ਪੈਰ ਮਲਦਾ, ਕੋਈ ਲੰਮਾ ਰਾਹੀ ਆਉਂਦਾ ਤਾਂ ਪੱਖਾ ਝੱਲਦਾ, ਪਾਣੀ ਪਿਲਾਉਂਦਾ। ਜਿਸ ਦੀ ਵੀ ਲੋੜ ਹੁੰਦੀ ਉਹ ਨਿਮਰਤਾ ਨਾਲ ਖੜ੍ਹਾ ਸੇਵਾ ਲਈ ਤਿਆਰ ਹੁੰਦਾ। ਸਵੇਰ ਹੋਈ ਤਾਂ ਸੰਗਤ ਉਸੇ ਸਿੱਖ ਨਾਲ ਮਿਲ ਕੇ ਅੰਮ੍ਰਿਤਸਰ ਪਹੁੰਚੀ, ਦਰਬਾਰ ਸਾਹਿਬ ਦੇ ਦਰ ਤੇ ਪਹੁੰਚੇ। ਹੁਣ ਸੰਗਤ ਦੇ ਜਥੇਦਾਰ ਨੇ ਕਿਹਾ ਕਿ ਕਿਸੇ ਨੂੰ ਜੋੜੀਆਂ ਦੀ ਸੇਵਾ ਕਰਨੀ ਪਵੇਗੀ, ਪਰ ਹਰ ਕੋਈ ਗੁਰੂ ਜੀ ਦੇ ਦਰਸ਼ਨ ਕਰਨ ਲਈ ਤਰਸਿਆ ਹੋਇਆ ਸੀ, ਕੋਈ ਵੀ ਤਿਆਰ ਨਾ ਹੋਇਆ। ਅੰਤ ਵਿੱਚ ਉਹ ਨਿਮਰ ਸਿੱਖ ਖੜ੍ਹਾ ਹੋਇਆ ਤੇ ਆਖਿਆ, ਮੈਂ ਜੋੜੀਆਂ ਦੀ ਸੇਵਾ ਕਰ ਲਵਾਂਗਾ। ਸੰਗਤ ਅੰਦਰ ਬੈਠ ਗਈ। ਅੱਧਾ ਘੰਟਾ, ਪੌਣਾ ਘੰਟਾ ਹੋ ਗਿਆ, ਪਰ ਗੁਰੂ ਅਰਜਨ ਦੇਵ ਜੀ ਦਰਸ਼ਨ ਦੇਣ ਨਾ ਆਏ। ਜਥੇਦਾਰ ਚਿੰਤਤ ਹੋਇਆ ਤੇ ਬਾਬਾ ਬੁੱਢਾ ਜੀ ਕੋਲ ਗਿਆ। ਜਥੇਦਾਰ ਨੇ ਬੇਨਤੀ ਕੀਤੀ, ਬਾਬਾ ਜੀ, ਸਤਿਗੁਰੂ ਜੀ ਕਿੱਥੇ ਨੇ? ਅਸੀਂ ਤਾਂ ਕਾਬੁਲ ਦੀ ਸੰਗਤ ਹਾਂ, ਅਸੀਂ ਦਰਸ਼ਨ ਕਰਨ ਆਏ ਹਾਂ। ਬਾਬਾ ਬੁੱਢਾ ਜੀ ਨੇ ਪ੍ਰਸ਼ਨ ਕੀਤਾ, ਤੁਹਾਨੂੰ ਗੁਰੂ ਜੀ ਨਹੀਂ ਮਿਲੇ ਰਸਤੇ 'ਚ? ਜਥੇਦਾਰ ਨੇ ਕਿਹਾ, ਨਹੀਂ ਬਾਬਾ ਜੀ, ਸਾਨੂੰ ਗੁਰੂ ਜੀ ਨਹੀਂ ਮਿਲੇ, ਪਰ ਇੱਕ ਸਿੱਖ ਅਤੇ ਉਸ ਦੀ ਪਤਨੀ ਨੇ ਬੜੀ ਸੇਵਾ ਕੀਤੀ। ਹੁਣ ਬਾਬਾ ਜੀ ਸਮਝ ਗਏ। ਉਹ ਸੰਗਤ ਸਮੇਤ ਬਾਹਰ ਆਏ। ਉੱਥੇ ਦੇਖਿਆ ਕਿ ਉਹੀ ਸਿੱਖ ਆਪਣੇ ਚੋਲੇ ਨਾਲ ਸਾਰੀ ਸੰਗਤ ਦੇ ਜੋੜੇ ਪੂੰਝ ਰਿਹਾ ਸੀ। ਸਾਰੀ ਸੰਗਤ ਹੱਕੀ ਬੱਕੀ ਰਹਿ ਗਈ। ਉਹ ਸਿੱਖ ਹੋਰ ਕੋਈ ਨਹੀਂ, ਸਤਿਗੁਰੂ ਅਰਜਨ ਦੇਵ ਸਾਹਿਬ ਜੀ ਆਪ ਸਨ। ਸੰਗਤ ਦੇ ਨੇਤਰਾਂ ਵਿੱਚ ਹੰਝੂ ਆ ਗਏ। ਬਾਬਾ ਬੁੱਢਾ ਜੀ ਨੇ ਜੋੜੀਆਂ ਚੁੱਕ ਕੇ ਆਖਿਆ, ਸਤਿਗੁਰੂ ਜੀ, ਤੁਸੀਂ ਇਹ ਕੀ ਕਰ ਰਹੇ ਹੋ? ਸਤਿਗੁਰੂ ਜੀ ਨੇ ਮੁਸਕਰਾ ਕੇ ਆਖਿਆ, ਬਾਬਾ ਜੀ, ਮੈਂ ਤਾਂ ਗੁਰੂ ਨਾਨਕ ਸਾਹਿਬ ਜੀ ਨੂੰ ਨਹੀਂ ਦੇਖਿਆ, ਤੁਸੀਂ ਤਾਂ ਦੇਖਿਆ ਹੈ। ਜਰਾ ਇਹ ਜੋੜੀਆਂ ਧਿਆਨ ਨਾਲ ਦੇਖੋ। ਬਾਬਾ ਜੀ ਨੇ ਜਦ ਧਿਆਨ ਨਾਲ ਤੱਕਿਆ ਤਾਂ ਤੁਰੰਤ ਪਛਾਣ ਲਿਆ, ਇਹ ਤਾਂ ਗੁਰੂ ਨਾਨਕ ਸਾਹਿਬ ਜੀ ਦੀਆਂ ਜੋੜੀਆਂ ਸਨ। ਸਾਰੀ ਸੰਗਤ ਦੇ ਹਿਰਦੇ ਵਿੱਚ ਰੌਸ਼ਨੀ ਭਰ ਗਈ। ਹਰ ਕੋਈ ਨਿਮਰਤਾ ਤੇ ਸੇਵਾ ਦੀ ਮਹਾਨਤਾ ਨੂੰ ਸਮਝ ਗਿਆ। ਇਸ ਸਾਖੀ ਤੋਂ ਸਾਨੂੰ ਇਹ ਸਿੱਖਿਆ ਮਿਲਦੀ ਹੈ, ਸੰਗਤ ਜੀ, ਸੇਵਾ ਕਰਦਿਆਂ ਹਮੇਸ਼ਾ ਇਹ ਸੋਚਣਾ ਚਾਹੀਦਾ ਹੈ, ਪਤਾ ਨਹੀਂ ਅੱਜ ਕਿਸ ਗੁਰਮੁਖ ਦੇ ਜੁੱਤੇ ਸਾਫ਼ ਕਰ ਰਹੇ ਹਾਂ। ਪਤਾ ਨਹੀਂ ਸਾਹਿਬਜ਼ਾਦਿਆਂ ਦੇ ਹੋਣ, ਬੀਬੀ ਭਾਨੀ ਜੀ ਦੇ ਹੋਣ ਜਾਂ ਗੁਰੂ ਸਾਹਿਬ ਦੇ ਹੋਣ। ਸੇਵਾ ਦੇ ਰਾਹੀਂ ਹੀ ਸਾਨੂੰ ਗੁਰੂ ਮਿਲਦੇ ਹਨ। ਸੇਵਾ ਕਰਤ ਹੋਏ ਨਿਹਕਾਮੀ, ਤਿਸ ਕਾ ਹੋਤ ਪ੍ਰਾਪਤ ਸੁਆਮੀ।